ਸਿੰਘ ਰਾਜੋਆਣਾ ਸਾਹਿਬ ਬਾਰੇ ਅੱਜ ਇੱਕ ਤਰੀਕ ਸੀ ਔਰ ਉਹ ਤਰੀਕ ਦਾ ਕਾਰਨ ਵੀ ਹੈ ਕਿ ਦੋ ਹਫ਼ਤੇ ਦਿੱਤੇ ਗਏ ਸੀ ਇਸ ਤਰੀਕ ਵਾਸਤੇ, ਔਰ ਉਹਦੇ 'ਚ ਪੰਜਾਬ ਸਰਕਾਰ ਦੀ, ਭਗਵੰਤ ਮਾਨ ਸਰਕਾਰ ਦੀ ਨਲਾਇਕੀ ਔਰ ਨਾਕਾਮੀ ਸਾਹਮਣੇ ਦੇਖਣ ਨੂੰ ਮਿਲੀ। I think ਜਿਹੜੀਆਂ ਸਰਕਾਰਾਂ ਹਿਊਮਨ ਰਾਈਟਸ ਜਾਂ ਲੋ ਇਨਸਾਨੀ ਕਦਰਾਂ ਕੀਮਤਾਂ ਤੇ ਪਹਿਰਾ ਨਹੀਂ ਦੇ ਸਕਦੀਆਂ, ਉਹ ਵੈਸੀ ਸਰਕਾਰ ਕਹਾਉਣ ਦੇ ਹੱਕਦਾਰ ਨਹੀਂ। ਤੁਹਾਨੂੰ ਇਹ ਗੱਲ ਦੀ ਸਮਝ ਹੋਣੀ ਚਾਹੀਦੀ ਕਿ ਇੱਕ ਆਨਰੇਬਲ ਹਾਈ ਸੁਪਰੀਮ ਕੋਰਟ 'ਚ ਭਾਈ ਬਲਵੰਤ ਸਿੰਘ ਰਾਜੋਆਣਾ ਸਾਹਿਬ ਵੱਲੋਂ ਇੱਕ ਰਿਟ ਗਈ ਹੈ, ਅਹ ਇੱਕ ਅਪੀਲ ਪਾਈ ਗਈ ਹੈ, ਜਿਹਦੇ 'ਚ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਮੈਨੂੰ ਕੋਈ ਪੰਦਰਾਂ ਸੋਲਾਂ ਸਾਲ ਹੋ ਗਏ, ਦੋ ਹਜ਼ਾਰ ਸੱਤ ਤੋਂ ਲਾ ਲਓ ਜੀ ਹੁਣ ਤੱਕ ਆਲਮੋਸਟ ਸਤਾਰਾਂ ਸਾਲ, ਕਿ ਜਿਹੜੀ ਉਹਨਾਂ ਨੂੰ ਡੈਥ ਸੈਂਟੈਂਸ ਦਿੱਤੀ ਦਿੱਤਾ ਗਿਆ, ਉਹਦੇ ਤੇ ਫੈਸਲਾ ਨਹੀਂ ਹੋ ਰਿਹਾ। ਉਹ ਚਾਹੁੰਦੇ ਕਿ ਉਸ ਮਰਸੀ ਪਟੀਸ਼ਨ ਦਾ ਫੈਸਲਾ ਹੋਵੇ ਔਰ ਜੇ ਸਰਕਾਰ ਨੇ ਉਸ ਨੂੰ, ਕੇਂਦਰ ਦੀ ਸਰਕਾਰ ਨੇ ਔਰ ਸੂਬੇ ਦੀ ਸਰਕਾਰ 'ਚ ਉਹਦੇ ਵਿਊ ਮੰਗੇ ਗਏ ਆ ਕਿ ਤੁਹਾਡੇ ਕੀ ਵਿਊ ਨੇ, ਮਗਰ ਰਾਜੋਆਣਾ ਸਾਹਿਬ ਬੜੇ ਕਲੀਅਰ ਨੇ ਕਿ ਮੇਰਾ ਫੈਸਲਾ ਕਰੋ, ਜਾਂ ਅੰਨੇ ਜਾਂ ਬੰਨੇ, ਈਦਰ ਡੈਥ ਸੈਂਟੈਂਸ ਦਿਓ ਜਾਂ ਫਿਰ ਇਸ ਡੈਥ ਸੈਂਟੈਂਸ ਨੂੰ ਜੇ ਕਮਿਊਟ ਕਰਨਾ ਤੇ ਉਹ ਫੈਸਲਾ ਦਿਓ। ਮਗਰ ਤੁਸੀਂ ਕਿਸੇ ਇਨਸਾਨ ਨੂੰ ਦਸ ਬਾਏ ਦਸ ਦੀ ਚੱਕੀ 'ਚ ਡੈਥ ਰੋ ਤੇ ਸੋਲਾਂ ਸਾਲ ਇਸ ਗੱਲ ਤੇ ਪੈਂਡਿੰਗ ਨਹੀਂ ਰੱਖ ਸਕਦੇ। ਤੁਸੀਂ ਲੋਕਾਂ ਦੀਆਂ ਮਾਨਸਿਕਤਾ, ਮਾਨਸਿਕ ਹਾਲਾਤ ਨਾਲ ਖਿਲਵਾੜ ਨਹੀਂ ਕਰ ਸਕਦੇ। ਔਰ ਅਫਸੋਸ ਨਾਲ ਕਹਿਣਾ ਪੈਂਦਾ ਕਿ ਕੇਜਰੀਵਾਲ ਸਾਹਿਬ ਕਿੰਨੀ ਵਾਰੀ ਚੀਫ ਮਿਨਿਸਟਰ ਰਹੇ ਔਰ ਚੀਫ ਮਿਨਿਸਟਰ ਰਹਿ ਰਹਿੰਦਿਆਂ ਉਹਨਾਂ ਨੇ ਭੁੱਲਰ ਸਾਹਿਬ ਦੀ ਜਿਹੜੀ ਰਿਹਾਈ ਸੀ, ਜਿਹੜੀ ਉਹਨਾਂ ਦੀ ਫੈਸਲਾ ਕੇਜਰੀਵਾਲ ਅਧੀਨ ਸੀ, ਉਹ ਹੋਣ ਨਹੀਂ, ਉਹ ਕੀਤਾ ਹੀ ਨਹੀਂ। ਅਖੀਰ 'ਚ ਅੱਜ ਉਹ ਚੀਫ ਮਿਨਿਸਟਰ ਨਹੀਂ ਹੈ। ਉਹੀ ਪਾਲਿਸੀ ਰਾਜੋਆਣਾ ਸਾਹਿਬ ਦੇ ਹੱਕ 'ਚ ਰੱਖੀ ਜਾ ਰਹੀ ਹੈ। If you go to live law, ਪਿਛਲੀ ਤਾਰੀਖ ਤੇ ਮੈਨੂੰ ਲੱਗਦਾ ਤਿੰਨ ਤਰੀਕ ਸੀ ਜਾਂ ਚਾਰ ਸੀ ਜੀ, ਚਾਰ ਤਰੀਕ ਸੀ। ਚਾਰ ਤਰੀਕ ਤੇ ਜਦੋਂ ਪੰਜਾਬ ਸਰਕਾਰ ਦਾ ਵਿਊ ਮੰਗਿਆ ਗਿਆ, ਤੁਸੀਂ ਹੈਰਾਨ ਹੋ ਜਾਓਗੇ, ਪੰਜਾਬ ਸਰਕਾਰ ਦਾ ਵਕੀਲ ਉੱਥੇ ਕਹਿ ਰਿਹਾ ਕਿ ਸਾਡੀ ਸਰਕਾਰ ਤਾਂ ਛੁੱਟੀ ਤੇ ਹੈ। ਮਤਲਬ ਕਿ ਅਸੀਂ ਕੁਝ ਦੇ ਨਹੀਂ ਸਕਦੇ ਆਪਦਾ ਵਿਊ। ਮਨੁੱਖੀ ਅਧਿਕਾਰਾਂ ਤੇ ਭਾਈ ਤੁਸੀਂ ਆਪਦਾ ਵਿਊ ਨਹੀਂ ਦੇ ਸਕਦੇ, ਤੁਸੀਂ ਕੀ ਕੰਮ ਕਰਨਾ ਹੋਰ? ਕਿਉਂਕਿ ਤੁਹਾਡਾ ਮੁੱਖ ਮੰਤਰੀ ਨੂੰ ਛੁੱਟੀ ਤੇ ਤਾਂ ਬੜਾ ਚਿਰ ਹੋ ਗਿਆ।
ਉਹਨੇ ਤਾਂ ਪਤਾ ਨਹੀਂ ਛੁੱਟੀ ਤੋਂ ਕਦੋਂ ਮਿਲਣਾ, ਤਾਂ ਰਾਤ ਕੱਲ੍ ਹੁਣ ਪੈਗ ਲੱਗ ਜੇ ਤੇ ਸਵੇਰੇ ਛੁੱਟੀ ਹੈ। ਇੱਥੇ ਕਿਹੜਾ ਕੋਈ ਨੈਸ਼ਨਲ ਹੌਲੀਡੇ ਲਾ ਦੇਣੀ ਹੈ ਕਿ ਛੁੱਟੀ ਹੈ? ਔਰ ਸਰਕਾਰਾਂ ਵੀ ਕਦੇ ਛੁੱਟੀ ਤੇ ਰਹੀਆਂ ਨੇ? ਮਤਲਬ ਇਹ ਤਾਂ ਪਹਿਲੀ ਵਾਰੀ ਕਿਸੇ ਸਰਕਾਰ ਦਾ ਵਿਊ ਸੁਣਨ ਨੂੰ ਮਿਲ ਰਿਹਾ ਸੁਪਰੀਮ ਕੋਰਟ ਤੇ ਕਿ ਉਹ ਛੁੱਟੀ ਤੇ ਨੇ। ਤੇ ਭਾਈ, ਜੇ ਤੁਸੀਂ ਛੁੱਟੀ ਤੇ ਚਲੇ ਜਾਓ ਤੇ ਲੋਕਾਂ ਦਾ ਕੀ ਬਣੂਗਾ ਫਿਰ? ਸਰਕਾਰ ਦਾ ਤਾਂ ਚੌਵੀ ਘੰਟੇ ਜਵਾਬਦੇਹੀ। ਔਰ ਆਨਰੇਬਲ ਸੁਪਰੀਮ ਕੋਰਟ 'ਚ ਉਦੋਂ ਕਿਹਾ ਗਿਆ ਕਿ ਤੁਸੀਂ ਸ਼ਾਮ ਤੱਕ ਆਪਦਾ ਵਿਊ ਦੇ ਦਿਓ। ਤੁਸੀਂ ਹੈਰਾਨ ਹੋਵੋਗੇ, ਜਾ ਕੇ ਫੇਰ ਵਕੀਲ ਇਨਸਿਸਟ ਕਰ ਰਿਹਾ ਕਿ ਨਹੀਂ ਜੀ, ਸਾਨੂੰ ਛੁੱਟੀ ਤੇ ਹੈ ਤੇ ਸਾਨੂੰ ਸਮਾਂ ਦੇ ਦਿਓ। That's why ਦੋ ਹਫ਼ਤੇ ਪਏ। ਅੱਜ ਪਤਾ ਨਹੀਂ ਉਹਨਾਂ ਨੂੰ, I haven't followed up, ਕਿਉਂਕਿ ਅਸੀਂ ਇੱਥੇ ਬੈਠੇ, ਆਨਰੇਬਲ ਸੁਪਰੀਮ ਕੋਰਟ 'ਚ ਕੀ ਹੋਇਆ, ਮਗਰ ਦਾ ਐਟੀਟਿਊਡ ਟੂਵਰਡਸ ਬੰਦੀ ਸਿੰਘ ਔਰ ਜੋ ਐਟੀਟਿਊਡ ਟੂਵਰਡਸ ਜਿਨ੍ਹਾਂ ਲੋਕਾਂ ਦੇ ਮਨੁੱਖੀ ਅਧਿਕਾਰਾਂ ਦਾ ਘਾਣ ਹੋ ਰਿਹਾ, ਉਹ ਕੀ ਹੈ, ਇਹਦੇ ਨਾਲ ਸਪਸ਼ਟ ਹੁੰਦਾ। ਔਰ ਇਸ ਲਈ ਮੈਂ ਚਾਹੂੰਗਾ ਕਿ ਭਗਵੰਤ ਮਾਨ ਸਾਹਿਬ ਆਪਣੀ, ਵੈਸੇ ਤਾਂ ਤੁਹਾਡੀ ਸਥਿਤੀ ਸਪਸ਼ਟ ਹੀ ਹੈ, ਉਹ ਸਲਾਮੀ ਨੇ ਸਪਸ਼ਟ ਕਰਤੀ। ਜਿਹੜੀ ਕੱਲ੍ਹ ਪਰਸੋਂ ਸਲਾਮੀ ਲੈ ਰਹੇ ਸੀ, ਪਹਿਲੀ ਵਾਰੀ ਵੇਖਿਆ ਕਿ ਸਲਾਮੀ ਮੁੱਖ ਮੰਤਰੀ ਨੇ ਲੈਣੀ ਹੁੰਦੀ ਹੈ, ਨਾਲ ਦਿੱਲੀ ਦਾ ਮ- ਉਹ ਲਈ ਜਾਂਦਾ, ਉਹਨੂੰ ਕਹਿੰਦਾ ਤੂੰ ਅੱਗੇ ਹੋ ਜਾ। ਤੇ ਉਹ ਤੋਂ ਹੀ ਸਪਸ਼ਟ ਸੀ, ਜੇ ਸਲਾਮੀ ਇੱਕ ਦਿੱਲੀ ਦੇ ਐਮਐਲਏ ਨੇ ਲੈਣੀ ਹੈ, ਅਰਵਿੰਦ ਕੇਜਰੀਵਾਲ ਨੇ, ਤੇ ਉਹਦੀ ਭਾਵਨਾ ਭੁੱਲਰ ਸਾਹਿਬ ਦੇ ਮਸਲੇ 'ਚ ਕੀ ਹੈ? ਤੇ ਭਾਈ ਤੇਰੀ ਭਾਵਨਾ ਵੀ ਆਈ ਗਈ। ਸੋ ਮਗਰ will Punjabis accept this? The answer is no. ਔਰ ਬਾਕੀ ਮਤੇ, ਚਾਹੇ ਉਹ ਕਿਸਾਨ ਕਿਸ ਤਰ੍ਹਾਂ ਰੁਲੇ ਆ, ਔਰ ਮੈਂ ਚਾਹੂੰਗਾ ਅੱਜ ਅ, ਅ, ਭੁੰਗਰ ਸਾਹਿਬ ਉਸ ਨੂੰ ਇਲੈਬੋਰੇਟ ਕਰਨਾ, ਸ਼ਾਇਦ ਉਹਨਾਂ ਦੇ ਦਿਮਾਗ 'ਚੋਂ ਵਿਸਰ ਗਿਆ, ਕਿ ਇੱਕ ਇਮੀਡੀਏਟ ਵਿਧਾਨ ਸਭਾ ਦਾ ਸੈਸ਼ਨ ਬੁਲਾਇਆ ਜਾਵੇ ਔਰ ਉਸ ਵਿਧਾਨ ਸਭਾ ਦੇ ਸੈਸ਼ਨ 'ਚ ਜਿਹੜੀ ਸੈਨੇਟ ਦੀ ਇਲੈਕਸ਼ਨ ਨਹੀਂ ਹੋ ਰਹੀ ਹੈ, ਉਸ ਨੂੰ ਉਹਦੇ ਖਿਲਾਫ ਨਿੰਦਾ ਪ੍ਰਸਤਾਵ ਪਾਸ ਕੀਤਾ ਜਾਵੇ ਔਰ ਯੂਨੈਨਿਮਸਲੀ ਜੋ ਪੰਜਾਬ ਯੂਨੀਵਰਸਿਟੀ ਤੋਂ ਲੋਕਾਂ ਦਾ ਲੋਕਤਾਂਤਰਿਕ ਹੱਕ ਖੋਹਿਆ ਜਾ ਰਿਹਾ ਹੈ, ਉਸ ਨੂੰ ਵਾਪਸ, ਉਸ ਲੋਕਤਾਂਤਰਿਕ ਹੱਕ ਨੂੰ ਵਾਪਸ ਦਿਵਾਉਣ ਲਈ ਇੱਕ ਮਤਾ ਪਾਸ ਹੋਵੇ। ਔਰ ਜੇ ਦੇ- ਦੇਸ਼ ਦੀ ਸਰਕਾਰ, ਭਾਜਪਾ ਦੀ ਸਰਕਾਰ ਫੇਰ ਵੀ ਇਸ ਮਤੇ ਨੂੰ ਪ੍ਰਵਾਨ ਨਹੀਂ ਕਰਦੀ, ਲੋਕਤੰਤਰ ਪ੍ਰਤੀ ਉਹਨਾਂ ਦਾ ਕੀ ਰਵੱਈਆ ਇਸ ਗੱਲ ਤੋਂ ਸਪਸ਼ਟ ਹੋ ਜਾਊਗਾ। ਦੂਜਾ ਮਤਾ ਇਹ ਗੱਲ ਦਾ ਲਿਆਇਆ ਜਾਵੇ ਕਿ the honorable governor has no right, he has no business, he is not the authority ਕਿ ਜਿਹੜੀ ਜ਼ਮੀਨ ਪੰਜਾਬ ਦੀ ਜ਼ਮੀਨ ਤੋਂ ਜਿਹੜਾ ਚੰਡੀਗੜ੍ਹ ਸ਼ਹਿਰ ਬਣਿਆ, ਤੁਹਾਡੇ ਕੋਲ ਕੋਈ ਅਧਿਕਾਰ ਨਹੀਂ ਕਿ ਤੁਸੀਂ ਹਰਿਆਣੇ ਨੂੰ ਇਹ ਗੱਲ ਹਰਿਆਣਾ ਵਿਧਾਨ ਸਭਾ ਬਣਾਉਣ ਲਈ ਇਹ ਜ਼ਮੀਨ ਦੇ ਸਕੋ। ਔਰ ਮੈਂ ਗਵਰਨਰ ਸਾਹਿਬ ਨੂੰ ਬੜੀ ਹੰਬਲੀ ਔਰ ਦੋਵੇਂ ਹੱਥ ਜੋੜ ਕੇ ਇਹ ਬੇਨਤੀ ਕਰਦਾ ਕਿ ਐਸਵਾਈਐਲ ਵੇਲੇ ਵੀ ਤੁਸੀਂ ਵੇਖੋ ਕਿਉਂ ਉਹ ਹਾਲਾਤ ਮਾੜਾ ਦੌਰ ਸ਼ੁਰੂ ਹੋਇਆ, ਹਾਲਾਤ ਇਸ ਤਰ੍ਹਾਂ ਹੀ ਉਦੋਂ ਕਾਂਗਰਸ ਨੇ ਬਣਾਏ ਸਨ। Don't go down that road. ਇਤਨੇ ਕਤਲੋ ਗਾਰਤ ਹੋ ਜਾਣੀ ਔਰ ਤੁਸੀਂ ਜ਼ਿੰਮੇਵਾਰ ਹੋਵੋਗੇ ਇਸ ਗੱਲ ਦੇ ਕਿ ਤੁਸੀਂ ਪੰਜਾਬ ਦੇ ਹੱਕ, ਪੰਜਾਬ ਦੀ ਰਾਜਧਾਨੀ, ਔਰ ਤੁਹਾਡਾ ਮੁੱਖ ਮੰਤਰੀ ਸਾਹਿਬ ਇਹ ਕਹਿ ਰਿਹਾ, ਕੋ- ਕੋ- ਕਿਸੇ ਨੇ ਉਹ ਗੱਲ ਭੁੱਲੀ ਆ? ਕਿਸੇ ਜਦੋਂ ਪੰਜਾਬ ਦੀ ਵਿਧਾਨ ਸਭਾ ਚੋਂ ਮੰਗੇ ਗਏ ਕਿ ਕਮਰੇ ਸਾਨੂੰ ਦੇ ਦਿਓ, ਇਹ ਪੰਜਾਬ ਦੀ ਵਿਧਾਨ ਸਭਾ ਸਾਨੂੰ ਦੇ ਦਿਓ, ਜਦ ਨਹੀਂ ਦਿੱਤੀ ਗਈ, ਉਦੋਂ ਖੱਟਰ ਸਾਹਿਬ ਮੁੱਖ ਮੰਤਰੀ ਸਨ ਤੇ ਡਿਮਾਂਡ ਰੱਖਤੀ ਗਈ ਕਿ ਨਵੀਂ ਅਹ, ਵਿਧਾਨ ਸਭਾ ਬਣੂਗੀ। ਔਰ ਅੱਜ ਉਹਦੀ ਐਨਵਾਇਰਮੈਂਟਲ ਕਲੀਅਰੈਂਸ ਆ ਗਈ ਹੈ। ਇਹ ਤਾਂ ਇਲੈਕਸ਼ਨ ਚੱਲ ਰਹੀ ਹੈ, ਬਾਈ ਇਲੈਕਸ਼ਨ ਤੇ ਰੌਲਾ ਪੈ ਗਿਆ, so they are trying to, Governor ਸਾਹਿਬ ਬੜੇ ਅ, ਸੁਧਰੇ ਲਫ਼ਜ਼ਾਂ 'ਚ ਹਰੇ ਗੱਲ ਬਿਆਨ ਕਰ ਰਹੇ ਆ। ਤੁਸੀਂ you reject the proposal ਜੇ ਤੁਹਾਡੇ 'ਚ ਸਿੰਸੀਅਰਿਟੀ ਹੈ, ਨਹੀਂ ਤਾਂ ਤੁਹਾਡੀ ਇਸ ਸੋਚ ਪ੍ਰਤੀ ਕਿੱਡੇ ਤੁਸੀਂ ਅਹ, ਤੁਹਾਡੀ ਸਿੰਸੀਅਰਿਟੀ ਲੈਵਲ ਦਾ ਇਸ ਗੱਲ ਤੋਂ ਭਾਪੀ ਜਾਊਗੀ ਕਿ ਤੁਸੀਂ ਜੇ ਅੱਜ ਇਹ ਕਹੋ ਕਿ ਐਨਵਾਇਰਮੈਂਟਲ ਕਲੀਅਰੈਂਸ ਆ ਗਈ, ਕੱਲ ਤੁਸੀਂ ਹੌਲੀ ਦੇਣੀ ਇਲੈਕਸ਼ਨ ਤੋਂ ਬਾਅਦ ਕਲੀਅਰੈਂਸ ਦੇ ਦਿਓਗੇ। ਮਗਰ ਕੀ ਪੰਜਾਬੀ ਇਸ ਗੱਲ ਨੂੰ ਬਰਦਾਸ਼ਤ ਕਰ ਦੂਗਾ? There will be riots. ਔਰ ਮੈਂ ਅਫਸੋਸ ਨਾਲ ਕਹਿਣਾ ਚਾਹੁੰਦਾ ਕਿ ਜੇ ਲਾਅ ਐਂਡ ਆਰਡਰ ਦੇ ਇਹੋ ਜਿਹੇ ਹਾਲਾਤ ਬਣਨਗੇ ਤੇ nobody else is responsible but the governor and the government sitting in Delhi. ਸੋ ਇਹ ਚੀਜ਼ਾਂ ਤੇ ਔਰ ਕਿਸਾਨਾਂ ਦੇ ਜਿਸ ਤਰੀਕੇ ਨਾਲ ਕਿਸਾਨ ਰੁਲਿਆ, ਡੀਏਪੀ ਦੀ ਘਾਟ, ਮੰਡੀਆਂ 'ਚ ਫਸਲਾਂ ਦੇ ਭਾਅ ਨਹੀਂ ਮਿਲਨੇ, ਇਹ ਸਾਰੀ ਚੀਜ਼ਾਂ ਨੂੰ ਲੈ ਕੇ ਅਸੀਂ ਨਿੰਦਾ ਪ੍ਰਸਤਾਵ ਅਗੇਂਸਟ ਆਮ ਆਦਮੀ ਪਾਰਟੀ ਦੀ ਸਰਕਾਰ ਔਰ ਨਾਲ ਹੀ ਜਿਹੜੇ ਕੇਂਦਰ ਦੀ ਸਰਕਾਰ ਹੈ ਉਹਦੇ ਖਿਲਾਫ ਅਸੀਂ ਸਾਰੇ ਲੈ ਕੇ ਆਏ। Thank you.
ਆ ਕੈਨੇਡਾ ਵਾਲੇ ਦਾ।
ਅੱਜ ਅ- ਇੱਕ ਜਿਹੜਾ ਵੱਡਾ ਇਸ਼ੂ ਹੈ ਜੀ, ਜਿਹੜਾ ਬੜਾ ਚਿੰਤਾ ਦਾ ਇਸ਼ੂ ਬਣਿਆ ਔਰ ਅੱਜ ਇਹ ਕੋਰ ਕਮੇਟੀ 'ਚ ਡਿਸਕਸ ਵੀ ਹੋਇਆ। ਚਲੋ ਇਹ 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 ਕਿਉਂਕਿ ਬੜਾ ਸੈਂਸਿਟਿਵ ਮੈਟਰ ਹੈ, ਸਾਡੀ ਅੱਜ ਅਪੀਲ ਹੈ ਜੀ ਗਵਰਨਮੈਂਟ ਆਫ ਇੰਡੀਆ ਨੂੰ। ਇੱਕ ਨਾ ਫੋਟੋ ਬਾਰ-ਬਾਰ ਬਾਹਰ ਜਿਹੜੀ ਬਾਹਰ ਤੋਂ ਆਉਂਦੀ ਹੈ, ਉਹ ਬੜੀ ਖਤਰਨਾਕ ਫੋਟੋ ਬਾਰ-ਬਾਰ ਆ ਰਹੀ ਹੈ ਕਿ ਔਰ ਜਿਸ ਤਰੀਕੇ ਦੇ ਸੰਬੰਧ ਕੈਨੇਡਾ ਨਾਲ ਪੈਦਾ ਹੋ ਰਹੇ ਆ, ਕਿਉਂਕਿ ਬੜੀ ਵੱਡੀ ਪੰਜਾਬ ਦਾ ਡਾਇਸਪੋਰਾ ਬਹੁਤ ਵੱਡੀ ਗਿਣਤੀ 'ਚ ਸਾਡੇ ਪੰਜਾਬੀ ਵੀਰ, ਭਰਾ, ਭੈਣ ਬਾਹਰ ਬੈਠੇ ਹੈ। ਸੋ ਜੇ ਕੈਨੇਡਾ 'ਚ ਕੋਈ ਇਹੋ ਜਿਹੇ ਹਾਲਾਤ ਜਾਂ ਆਸਟ੍ਰੇਲੀਆ 'ਚ, ਅਮਰੀਕਾ 'ਚ ਪੈਦਾ ਹੁੰਦੇ ਆ, ਪੰਜਾਬ 'ਚ ਉਹਦੀ ਚਰਚਾ ਹੁੰਦੀ ਹੈ, ਉਹ ਚਿੰਤਾ ਦਾ ਵਿਸ਼ਾ ਬਣਦਾ ਹੈ। ਔਰ ਟਰੰਪ ਸਾਹਿਬ ਦੀ ਜਿੱਤ ਔਰ ਟਰੰਪ ਸਾਹਿਬ ਦਾ ਇਹ ਬਿਆਨ ਦੇ ਦੇਣਾ ਕਿ ਮੈਂ ਤਾਂ ਸਾਰੇ ਕੱਢ ਦੂੰ ਹੁਣ ਬਾਹਰ, ਤੁਸੀਂ ਇਹਦਾ ਅੰਦਾਜ਼ਾ ਲਾ ਲਓ ਕਿ ਕਈਆਂ ਨੇ ਆਪਦੀ ਜ਼ਮੀਨਾਂ ਇੱਥੇ ਵੇਚੀਆਂ, ਉਹ ਵਿਚਾਰੇ ਬਾਹਰ ਗਏ ਔਰ ਕੱਲ੍ਹ ਉਹਨਾਂ ਨੇ ਵਾਪਸ ਆ ਜਾਣਾ। ਆਮ ਆਦਮੀ ਪਾਰਟੀ ਦੀ ਸਰਕਾਰ ਇਹਦੇ ਵਾਸਤੇ ਕੀ ਕਰ ਰਹੀ ਹੈ, ਕਿਵੇਂ ਉਹਨਾਂ ਦੇ ਕੇਸ ਲੜ ਰਹੀ ਹੈ, ਕੀ ਕਰਨਾ ਚਾਹ ਰਹੀ ਹੈ, ਕੋਈ ਸਥਿਤੀ ਸਪਸ਼ਟ ਨਹੀਂ। ਉਹੀ ਝੋਨੇ ਵਾਲੇ ਹਾਲਾਤ ਪੈਦਾ ਹੋ ਰਹੇ ਆ, ਜਦੋਂ ਸ਼ੈਲਰ ਵਾਲਾ ਕਹੂਗਾ ਕਿ ਸਾਡੇ ਤਾਂ ਗੋਡਾਊਨ ਫੁੱਲ ਨੇ ਤੇ ਕਰਨਾ ਕੁਛ ਨਹੀਂ, ਫਿਰ ਮੰਡੀਆਂ 'ਚ ਕਿਸਾਨ ਰੁਲੂਗਾ। ਹੁਣ ਵੀ ਉਹੀ ਹੋ ਰਿਹਾ। ਜੇ ਅੱਜ ਤੁਸੀਂ ਫਟਾਫਟ ਕੋਈ ਫਾਰਵਰਡ ਪਲੈਨਿੰਗ ਨਹੀਂ ਕੀਤੀ, ਕੱਲ੍ਹ ਉਹ ਡਿਪੋਰਟੇਸ਼ਨ ਉੱਥੋਂ ਸ਼ੁਰੂ ਕਰ ਦਿੰਦੇ ਆ। ਇੱਥੇ ਤਾਂ ਅੱਗੇ ਨੌਕਰੀ ਨਹੀਂ ਮਿਲ ਰਹੀ ਤੇ ਜਿਹਨੇ ਚਾਲੀ ਪੰਜਾਹ ਲੱਖ ਖਰਚ ਕੇ ਆਪਦਾ ਬੱਚਾ ਬਾਹਰ ਭੇਜਿਆ, ਉਹ ਵਿਚਾਰਾ ਕਿੱਧਰ ਨੂੰ ਜਾਊਗਾ? ਬਹੁਤ ਸੀਰੀਅਸ ਹਾਲਾਤ ਪੈਦਾ ਹੋ ਰਹੇ ਆ ਔਰ ਭਗਵੰਤ ਮਾਨ ਸਾਹਿਬ ਜਾਗਣ ਐਂਡ ਪੰਜਾਬੀਆਂ ਨੂੰ ਦੱਸਣ ਕਿ ਉਹ ਉਹਦੇ ਵਾਸਤੇ ਕੀ ਕਰ ਰਹੇ। ਸੈਕੰਡ, ਜਿਹੜਾ ਉਹ ਤੋਂ ਵੀ ਵੱਡਾ ਚਿੰਤਾ ਦਾ ਵਿਸ਼ਾ ਹੈ ਕਿ ਕਾਉਂਸਲ ਜਨਰਲ ਦੀਆਂ ਮੀਟਿੰਗ ਧਰਮ ਸਥਾਨਾਂ 'ਚ ਹੋਣ, ਇਹ ਪਹਿਲਾਂ ਨਹੀਂ ਕਦੇ ਸੁਣਿਆ ਸੀ। ਔਰ ਫਿਰ ਇੱਕ ਤਸਵੀਰ ਆਵੇ ਕਿ ਹਿੰਦੂ ਵੀਰ ਦੇਸ਼ ਦਾ ਝੰਡਾ ਫੜ ਕੇ ਖਲੋਤਾ ਹੈ ਤੇ ਸਾਡਾ ਸਿੱਖ ਭਰਾ ਕੇਸਰੀ ਝੰਡਾ ਫੜ ਕੇ ਖਲੋਤਾ, ਇੱਕ ਇੰਪ੍ਰੈਸ਼ਨ ਦਿੱਤਾ ਜਾ ਰਿਹਾ ਹੈ ਕਿ ਭਾਈ ਇਹ ਤਾਂ ਹਿੰਦੂ ਸਿੱਖ ਹੈ। ਬਿਕੋ ਇਹਦੀ ਇਨਡਾਇਰੈਕਟ ਮਤਲਬ ਵੇਖੋ ਕੀ ਨਿਕਲ ਰਿਹਾ, which is not the case, ਕਿਉਂਕਿ ਜਿੰਨੀ ਕੁਰਬਾਨੀ ਪੰਜਾਬੀਆਂ ਨੇ, ਸਿੱਖਾਂ ਨੇ ਇਹ ਦੇਸ਼ ਵਾਸਤੇ ਦਿੱਤੀ ਆ, this is beyond doubt and records speak for themselves। ਔਰ ਜਿੰਨਾ ਦੇਸ਼ ਦੇ ਅਨਾਜ ਦੇ ਭੰਡਾਰ 'ਚ ਯੋਗਦਾਨ ਪਾਇਆ, ਉਹ ਵੀ ਫੈਕਟ ਹੈ ਕਿ ਪੰਜਾਬ ਤੋਂ, ਪੰਜਾਬੀ ਜਾਂ ਸਿੱਖ ਤੋਂ ਪੇਟਰੀਆਟਿਕ ਬੰਦਾ ਕੋਈ ਨਹੀਂ ਦੇਸ਼ ਕੋਲ। ਔਰ ਅੱਜ ਤੁਸੀਂ ਇੱਕ ਤਸਵੀਰ ਉਹ ਪਾਓ, ਇਹਨੂੰ ਹਿੰਦੂ ਸਿੱਖ ਰੰਗਤ ਦਿਓ। I think Government of India need serious course correction, ਕਿਉਂਕਿ ਜਿਹੜਾ ਪੰਜਾਬੀ ਆ, ਜਿਹੜਾ ਗੁਰੂ ਦਾ ਸਿੱਖ ਹੈ, ਉਹਦੀ ਇੱਕੋ ਅਰਦਾਸ ਹੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।